ਮੁੱਦੇ ਦੀ ਮੀਟਿੰਗ ਹੋਣੀ ਹੈ ਮੀਟਿੰਗ ਦਾ ਤਾਂ ਅੰਦਰ ਲਿਆ ਨੂੰ ਪਤਾ ਹੋਊਗਾ ਕਿਉਂਕਿ ਮੁੱਦਾ ਦਾ ਬਾਹਰ ਕੋਈ ਆਇਆ ਨਹੀਂਗਾ ਦੱਸਿਆ ਨਹੀਂਗਾ ਕਿਸੇ ਨੇ ਲੇਕਿਨ ਜਿਹੜੀ 3 ਮੈਂਬਰ ਦੀ ਕਮੇਟੀ ਬਣੀ ਹੈ ਗਿਆਨੀ ਹਰਪ੍ਰੀਤ ਸਿੰਘ ਉਹਦੇ ਪੜਤਾਲ ਵਾਸਤੇ ਉਹ ਰੱਦ ਜ਼ਰੂਰ ਹੋਣੀ ਚਾਹੀਦੀ ਹੈ ਕਿਉਂਕਿ ਉਹ ਕਮੇਟੀ ਜਿਹੜੀ ਹੈ ਸਿੰਘ ਸਾਹਿਬਾਨ ਦੀ ਉਹ ਜਿਹੜੀ ਹੈ ਪੜਤਾਲ ਨਹੀਂ ਕਰ ਸਕਦੀ 17 ਸਾਲ ਪਹਿਲਾਂ ਜਦੋਂ ਮਲਾਜ਼ਮ ਹੀ ਸੀ ਸਾਡੇ ਉਹ ਤੋਂ ਸਾਡੇ ਫਲਾਈਂਗ ਵਿੰਗ ਨੇ ਕੀਤੀ ਸੀ ਉਹਦੇ ਚੋਂ ਉਹਨਾਂ ਨੇ ਉਹ ਉਹਨਾਂ ਨੂੰ ਬਰੀ ਕਰਤਾ ਸੀ ਤੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਦਾ ਅਧਿਕਾਰ ਖੇਤਰ ਹੈ ਕਿ ਕਿਸੇ ਸਿੰਘ ਸਹਿਬਾਨ ਤੋਂ ਕੋਈ ਕੇਸ ਹੁੰਦਾ ਤੇ ਉਹਦਾ ਪੜਤਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਹੇਦਾਰ ਸਹਿਬਾਨੀ ਕਰ ਸਕਦੇ ਆ ਔਰ ਉਹ ਕਮੇਟੀ ਡਿਸਆਲਵ ਹੋਣੀ ਚਾਹੀਦੀ ਆ ਤੇ ਦੋ ਤਰੀਕ ਤੇ ਜਿਹੜੇ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਜ਼ੀਲਤ ਤੋਂ ਹੋਏ ਆ ਉਹ ਸਾਰੇ ਇਨ ਬਿਨ ਲਾਗੂ ਹੋਣੇ ਚਾਹੀਦੇ ਆ ਕਿਉਂਕਿ ਉਹਦੇ ਵਿੱਚ ਕਾਲੀ ਦਾਲ ਨੂੰ ਤਕੜੇ ਕਰਨ ਵਾਸਤੇ ਬਹੁਤ ਵੱਡੇ ਫੈਸਲੇ ਲੈ ਲਏ ਗਿਆ 7 ਮੈਂਬਰੀ ਕਮੇਟੀ ਬਣਾਈ ਗਈ ਹੈ ਜਿਹੜੀ ਆਪਣੀ ਭਰਤੀ ਕਰੂਗੀ ਸੋ ਇਸ ਵਾਸਤੇ ਸਾਰੇ ਉਹਨਾਂ ਫੈਸਲਿਆਂ ਨੂੰ ਲਾਗੂ ਕਰਾਂਗੇ ਤਾਂ ਇਹ ਜਿਹੜੇ ਰਸਤੇ ਦੇ ਸਾਡਾ ਉਹ ਵੀ ਆਉਣਗੇ ਜਿਹੜੇ ਘਰਾਂ 'ਚ ਬੈਠੇ ਉਹ ਵੀ ਆਉਣਗੇ ਕਿ ਕਿ ਅਜੇ ਨਵੀਂ ਪਨੀਰੀ ਜਿਹੜੀ ਕਾਲੀ ਦਾਲ 'ਚ ਸ਼ਾਮਲ ਹੋਣਾ ਚਾਹੁੰਦੀ ਹੈ ਉਹ ਭਰਤੀ ਸ਼ੁਰੂ ਹੋ ਗਈ ਤੇ ਤਾਂ ਉਹ ਕਮੇਟੀ ਕਰੀ ਹੈ ਭਰਤੀ ਕਰੂਗੀ ਤੇ ਤਾਂ ਉਹਨਾਂ ਸਾਰੇ ਲੋਕਾਂ ਨੂੰ ਸ਼੍ਰੋਮਣੀ ਕਾਲੀਦਾਸ ਸੇਵਾ ਕਰਦਾ ਮੌਕਾ ਦੇ ਪਰ ਜਾਨੀ ਹਰ ਸਿੰਘ ਰੋਬ ਲਾ ਰਹੇ ਨੇ ਜਿਹੜੀ ਮੀਟਿੰਗ ਹੋਈ ਸੀ ਬਿਰਸਾ ਸਿੰਘ ਦੇ ਨਾਲ ਉਹ ਜਿਹੜੀ ਵੀਡੀਓ ਆ ਰਿਕਾਰਡ ਹੋਈ ਤੋਂ ਤੇ ਮੈਂ ਡਿਲੀਟ ਕਰਾਈ ਤੋਂ ਜਿਹੇਦਰ ਤੁਸੀਂ ਪੈਨ ਡਰਾਈਵ ਉਹ ਬਾਹਰ ਆਉਣੇ ਲਈ ਸ਼੍ਰੋਮ ਨੇ ਕਮੇਟੀ ਹੀ ਦੱਸ ਸਕਦੀ ਹੈ ਚਾਹੇ ਉਹ ਆਪਣੇ ਅਕਾਲ ਤਖਤ ਸਾਹਿਬ ਦਾ ਸੈਕਟਰੀਅਨ ਦੱਸ ਸਕਦਾ ਉਹਨਾਂ ਦੇ ਕੋਲੇ ਉਹ ਬਿਲਕੁਲ ਸੀਲ ਕਰਕੇ ਰੱਖੀ ਸੀ ਇਹਦਾ ਮਤਲਬ ਕਿਤੇ ਨਾ ਕਿ ਕੋਈ ਉਹਨਾਂ ਨੇ ਚੋਰ ਮੋਰੀ ਜਰੂਰ ਰੱਖੀ ਹੈ ਜਿਹਦੇ ਕਰਕੇ ਉਹ ਉਹ ਜਿਹੜੀ ਲੀਕ ਹੋ ਰਹੀ ਹੈ ਉਹਦੇ ਵਿੱਚ ਕੋਈ ਸਾਡੇ ਹੱਕ 'ਚ ਨਹੀਂ ਗੱਲ ਜਾ ਰਹੀ ਉਹ ਕਾਲੀ ਦਲ ਦੇ ਖਿਲਾਫ ਜਾ ਰਹੀ ਹੈ ਜਿਹੜੀ ਇੰਟਰਲੀ ਕਰ ਜਿਹੜੀ ਹੋ ਰਹੀ ਆ ਉਹ ਅਸੀਂ ਲੋਕਾਂ ਨੇ ਦੱਸ ਰਹੇ ਹਾਂ ਕਿ ਇਹ ਆ ਉੱਥੇ ਗੱਲਾਂ ਕੀਤੀਆਂ ਸੀ ਉਹ ਨਹੀਂ ਪਾਰਨੀ ਸੀ ਆਉਣੇ ਤਾਂ ਪੰਥ ਦੀਆਂ ਮੁਸ਼ਕਿਲਾਂ ਵੱਧ ਰਹੀਆਂ ਜੀ ਉਹ ਵਧਣ ਕੀ ਹੈ ਜਦੋਂ ਅੰਦਰਲੀ ਗੱਲ ਬਾਹਰ ਕਰਾਂਗੇ ਜਦੋਂ ਗਵੰਡੀ ਕੋਲੇ ਕਰਾਂਗੇ ਠਿੱਕਦੀਆਂ ਗੱਲਾਂ ਕਰਾਂਗੇ ਤੇ ਜੇ ਗਵੰਡੀ ਚੰਗਾ ਨਾ ਹੋਇਆ ਤਾਂ ਉਹਨੇ ਮਗਰੋਂ ਚਪੜੇ ਦੇ ਹੀ ਹੁੰਦੀ ਆ ਤੋ ਉਹਦੇ ਨਾਲ ਸਗੋਂ ਫੁੱਟ ਜਿਹੜੀ ਹੋਰ ਵੱਧ ਗਈ ਆ ਉਹ ਲੀਕਾਂ ਵਾਲੀ ਗੱਲ ਜਿਹੜੀ ਆ ਕਿੰਨੇ ਕੀਤੀ ਸਗੋਂ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਪ੍ਰਧਾਨ ਸਾਹਿਬ ਦੀ ਕਾਰਟੀ ਵਾਇਰਲ ਹੋਈ ਸੀ ਬੀਬੀ ਜਗੀਰਕੌਰ ਨੂੰ ਕੁਝ ਗੱਲਾਂ ਕਰਦੇ ਉਹ ਉਹਨਾਂ ਨੇ ਸਜ਼ਾ ਭੁਗਤ ਲਈ ਅਕਾਲ ਤਖਤ ਸਾਹਿਬ ਤੇ ਆਪੇਸ਼ ਹੋ ਜਾ ਕੇ ਭਾਂਡੇ ਵੀ ਮੰਜੇ ਆ ਜੋੜੇ ਵੀ ਸਾਫ਼ ਕੀਤੇ ਮੇਰੇ ਖਿਆਲ ਦੇ ਵਿੱਚੋਂ ਇਸ਼ੂ ਜਿਹੜਾ ਆਪਾਂ ਨੂੰ ਉਹ ਨਹੀਂ ਮਹਿਲਾ ਕਮਿਸ਼ਨ ਮਹਿਲਾ ਕਮਿਸ਼ਨ ਤੋਂ ਵੀ ਸਕਤੇ ਨੋਟਿਸ ਲੈਤਾ ਗਿਆ ਸੀ ਪ੍ਰਧਾਨ ਸਾਹਿਬ ਦੇ ਉੱਪਰ ਵੇਖੋ ਜਦੋਂ ਇੰਨੇ ਵੱਡੇ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਸਜ਼ਾ ਲਾ ਕੇ ਮਾਫ਼ ਕਰਤਾ ਤੇ ਮਹਿਲਾ ਕਮਿਸ਼ਨ ਨੂੰ ਵੀ ਉਹ ਜਿਹੜਾ ਨਹੀਂ ਗੱਲ ਲੱਗਦਾ ਹ ਉਹਦੇ ਤੋਂ ਸਤੀਫਾ ਲੜ ਐਡੀਟੋਰਿਅਲ ਸਾਬ ਜੀ ਕੱਟ ਤੱਕ ਸਾਬ ਨਹੀਂ ਐਸੇ ਕਰਕੇ ਦੁੱਤੀ ਆ ਉਹ ਜਿਹੜੀ ਸਜ਼ਾ ਦੁੱਤੀ ਆ ਤੇ ਇਹਦੇ ਬਾਰੇ ਪ੍ਰਧਾਨ ਸਾਹਿਬ ਜਿਹੜੇ ਉਹਨਾਂ ਨੇ ਸਜ਼ਾ ਜਿਹੜੀ ਆ ਪੁੱਤੀ ਠੀਕ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز